ਕਿੱਦੇ ਕਿਲੋ ਕਿਲੋ ਮੀਟਰ ਦੀਆਂ ਲਾਈਨਾਂ ਲੱਗੀਆਂ ਜਾਮ ਹੋ ਗਿਆ ਜਮਸ਼ੇਰ ਲਓ 500 ਰੁਪਏ ਆਹ ਦੇਖੋ ਜਿਹੜੇ ਬਾਜ਼ਾਰ ਚ ਲੈਗੇ 15 15000 ਬਾਬਾ ਜੀ ਦੇ 500 ਰੁਪਏ 500 ਰੁਪਏ ਲੈhenga ਆ ਗਿਆ ਲਓ ਜੀ 15 15000 ਰੁਪਏ ਲੈhenga 550 ਆਹ ਦੇਖੋ ਹੈਵੀ ਡਰੈਸ 15000 ਬਾਜ਼ਾਰ ਚ 5000 ਕਰਾਇਆ ਬਾਬਾ ਜੀ ਦੇ 500 ਰੁਪਏ 500 ਰੁਪਏ ਲਓ 500 ਕੀ ਯਾਰ ਰੌਣਕਾਂ ਬਾਬੇ ਦੀ ਹੱਟੀ ਉਹ ਬਾਬੇ ਦੀ ਹੱਟੀ ਦੇ ਵੱਡਾ ਜਾਮ ਦੂਰ ਦੂਰ ਤੋਂ ਲੋਕ ਆ ਗਏ ਲੜਾਈ ਉਹ ਲਹਿੰਗੇ ਪਿੱਛੇ ਲੜ ਪਈਆਂ ਦੇਖੋ ਬੀਬੀਆਂ 500 ਰੁਪਏ ਲਹਿੰਗਾ 500 ਰੁਪਏ ਇੱਧਰ ਦੇਖੋ ਜੀ ਇੱਧਰ ਦੇਖੋ ਜੀ ਟਾਟਾ ਮਾਰਦਾ ਇਕੱਠ ਅੱਜ ਬਾਬੇ ਦੀ ਹੱਟੀ ਨੇ ਰਿਕਾਰਡ ਸਾਰਾ ਹੀ ਤੋੜ ਤੇ 500 ਰੁਪਏ ਵੱਡੇ ਵੱਡੇ ਹੋਲ ਸੈਂਡਲ ਫੈਕਟਰੀਆਂ ਵਾਲੇ ਨੀਂਦਾਂ ਡਾਡੀਆਂ ਪਰ ਦੇਖੋ ਕੀ ਹੋ ਗਿਆ ਉਹ ਦੇਖੋ ਕੀ ਹੋ ਗਿਆ ਉਹ ਤੁਹਾਡਾ ਪਾੜਾ ਉਹ ਕੱਪੜਾ ਕਾੜ ਦਿਓ ਉਹ ਕੱਪੜਾ ਨਾ ਪਾੜ ਦਿਓ ਬੱਸ ਕਾਹ ਦੇਖੋ 700 ਰੁਪਏ ਤੋਂ 700 ਰੁਪਏ ਦੇਖੋ 6 600 ਵਾਲਾ ਸੂਟ 300 ਰੁਪਏ ਉਹ ਗਾੜੋ ਕੋ ਆ ਦੇਖੋ ਕੀ ਹੋ ਗਿਆ ਲੁੱਟ ਪ ਗਈ ਲੁੱਟ ਸੂਟ ਦੀ ਲੁੱਟ ਪੈ ਗਈ ਜਿੱਦਾਂ ਹਨਾ ਸੋਨੇ ਨੂੰ ਲੁੱਟ ਪੈਂਦੀ ਐ ਇਦਾਂ 5 ਮੀਟਰ ਕਪੜਾ ਨਾ ਆਪਕੇ ਰਵਾਂਗੇ 100 ਰੁਪਏ ਸੂਟ ਉਹ ਵੀ ਆਲ ਓਵਰ ਉਹ ਪਾੜਾ ਕਰੇਵ ਪਿਆਸਰ ਗਰਮੀਆਂ ਦਾ ਠੰਡਾ ਕਪੜਾ ਆ ਲਓ ਜੀ 500 ਰੁਪਏ ਦੇ ਤਿੰਨ ਸੂਟ ਆ ਦੇਖੋ ਰਿਯੋਨ ਪਿਓਰ ਗਰਮੀ ਵਾਲੇ ਕਪੜੇ 400 ਰੁਪਏ ਇੱਕ ਇਹਦੇ 500 ਦੇ ਤਿੰਨ ਆ ਲਓ ਲੈ ਲਓ 300 ਦੇਖੋ 300 ਰੁਪਏ 300 ਰੁਪਏ ਦੇਖੋ 300 ਰੁਪਏ 300 ਰੁਪਏ ਬਾਜ਼ਾਰ 'ਚ 900 ਰੁਪਈਆ ਇੱਥੇ 325 ਦਾ ਸੂਟ 325 ਦਾ ਸੂਟ ਆ ਦੇਖੋ 6-700 ਵਾਲੇ 300 'ਚ 300 'ਚ ਜੱਟੋ 3300 ਆਹ ਵੇਖੋ 50 ਤੇ 6700 2500 ਜੱਟੋ 250 2250 2250 ਲੈ ਲੋ 2250 ਪਾਕਿਸਤਾਨੀ ਸੂਟ ਦੁਪੱਟਾ 950 ਰੁਪਏ ਦਾ 500 ਰੁਪਏ ਦੇਖੋ ਜੀ ਤਿੰਨ ਦਿਨ ਰਹਿ ਗਿਆ ਸੇਲ 'ਚ ਬਾਬੇ ਜੱਟੀ ਬੰਦ ਹੋ ਜਾਣੀ ਆ 100 ਰੁਪਏ ਦਾ ਸੂਟ 50 ਰੁਪਏ ਦਾ ਦੁਪੱਟਾ 500 ਦਾ ਲਹਿੰਗਾ ਆਹ ਦੇਖੋ ਸਾਰਿਆਂ ਨੂੰ ਦੇ ਰਿਆ ਲੈ ਰਿਆ ਤੁਸੀਂ ਵੀ ਆ ਜਾਓ ਫਟੇ ਫਾਇਦੇ ਕਰਕੇ ਭੇਜਾਂਗੇ ਕਿਹਨੇ ਖੂਜੀ ਦੇਖੋ ਲੋਕਾਂ ਦੇ ਲੋਕ ਕਹਿੰਦੇ ਵੀ ਜੇ ਆਏ ਆ ਤਾਂ ਚੀਜ਼ ਮਿਲ ਰਹੀ ਆ ਜੋ ਕਹਿ ਰਹੇ ਆ ਦੇ ਰਹੇ ਆ ਸਲਾਜੀ ਪਾਬੇ ਦੀ ਹੱਟੀ ਤੇ ਐਤਵਾਰ ਵਾਲੇ ਦਿਨ ਪੈ ਗਿਆ ਬਹੁਤ ਵੱਡਾ ਰਸ਼ ਉਧਰ ਦੇਖੋ ਲੰਬੀਆਂ ਲੰਬੀਆਂ ਲਾਈਨਾਂ ਗੱਡੀਆਂ ਨਹੀਂ ਆ ਇੱਧਰ ਸਕੂਟਰ ਮੋਟਰਸਾਈਕਲ ਕਾਰਾਂ ਉਧਰ ਦੇਖੋ ਜੀ ਆਟੋ ਪਲ ਪਰ ਜਾ ਗਈਆਂ ਹੁਣ ਅੰਦਰ ਤੁਸੀਂ ਚੈੱਕ ਕਰ ਲਓ ਕਿੰਨਾ ਵੱਡਾ ਇਕੱਠ ਪੈ ਗਿਆ 15 ਮਹੀਨ ਨੂੰ ਦੁਕਾਨ ਬੰਦ ਹੋਣੀ ਆ ਜਿਸ ਦੇ ਚੱਲਦੇ ਆ ਲੋਕ ਦੂਰੋਂ ਦੂਰੋਂ ਆ ਗਏ ਆ ਫਾਇਦੇ ਅੱਜ ਕਰ ਰਹੇ ਆ 50 ਰੁਪਏ ਦਾ ਦੁਪੱਟਾ 100 ਦਾ ਸੂਟ 600 ਦਾ ਲਹਿੰਗਾ 900 ਦਾ 6 ਸੂਟ ਇਦਾਂ ਦੇ ਬਹੁਤ ਸਾਰੀ ਵੈਰਾਈਟੀ ਲੈਣੀ ਆ ਪਾਪਾ ਜੀ ਬਾਹਰ ਜਾਮ ਲੱਗ ਗਿਆ ਰੌਣਕਾਂ ਪਾ ਜਿਆਦਾ ਗੱਡੀਆਂ ਮੋਟਰਸਾਈਕਲ ਸਕੂਟਰ ਆ ਗਏ ਆ ਜੀ 100 ਰੁਪਏ ਸੂਟ ਦੇ ਰਹੇ ਆ ਅੱਜ ਵੀ ਦੇ ਰਹੇ ਆ ਅੱਗੇ ਵੀ ਦਵਾਂਗੇ ਤੇ ਆਪਣੇ ਪਹਿਣਾ ਬਣਾਉਣਾ 5 ਮੀਟਰ ਕਪੜਾ ਨਾਪ ਕੇ ਰਵਾਂਗੇ 100 ਰੁਪਏ ਸੂਟ ਉਹ ਵੀ ਆਲ ਓਵਰ ਉਹ ਪਾੜਾ ਕਰੇਵ ਸਪੈਸ਼ਲ ਗਰਮੀਆਂ ਦਾ ਠੰਡਾ ਕਪੜਾ ਆਹ ਦੇਖੋ ਤੇ ਹੁਣ ਲੈਣ ਵਾਲੇ ਦੇਖੋ ਪਹਿਣਾ ਕਿੱਥੋਂ ਕਿਦੋਂ ਆਏ ਤੇ ਕਿਵੇਂ ਕਿਵੇਂ ਲੈਣੇ ਐ ਐਂਦਾ ਖੁੱਲਦੇ ਐਂਦਾ ਜਾਂਦੇ ਆ ਦੇ ਲੋ ਜੀ 5 ਮੀਟਰ ਦਾ ਕਪੜਾ ਬਾਜ਼ਾਰ ਚ ਕਿਹੜਾ 5-500 ਦਾ ਬਾਬੇ ਦੀ ਹੱਟੀ ਦੇ 100 ਰੁਪਏ ਕਰਤਾ ਲੈ ਲਓ ਜਿੰਨਾ ਮਰਜੀ ਝੋਲੇ ਭਰ ਦੇਣੇ ਆ ਆ ਦੇਖੋ ਆ ਲਓ ਜੀ 100 ਮੀਟਰ ਦੇ ਨਾਲ ਨਾਪ ਕੇ ਦੇਣਾ ਪਾ ਲਓ ਸਮਾ ਲਓ ਝੋਲੇ ਭਰ ਲਓ 100-100 ਰੁਪਏ 5-500 ਦਾ ਸੂਟ 100-100 ਰੁਪਏ ਅੱਛਾ 5 ਮੀਟਰ ਪੂਰਾ ਜੀ ਕੱਟ ਪੂਰੀ ਜੀ ਲੱਖ ਰੁਪਏ ਦਾ ਨਾਮ ਤੁਸੀਂ 3/4 ਰੁਪਏ ਦਾ ਚਾਰ ਦਿਖਾਓ ਆ ਲਓ ਜੀ 100 ਰੁਪਏ ਦਾ ਸੂਟ ਕੋਈ ਰਹਿ ਨਾ ਜਾਵੇ ਇੱਧਰ ਤੇ ਲੈ ਜਾਓ ਆ ਦੇਖੋ ਲੈ ਜਾਓ ਰੰਗ ਬਹੁਤ ਆ ਪ੍ਰਿੰਟ ਵੱਖੋ ਵੱਖਰੇ ਡਿਜ਼ਾਈਨ ਵੱਖੋ ਵੱਖਰੇ ਸਮਾਗੇ ਪੌਣ ਬੜਾ ਸੂਟ 100 ਰੁਪਏ ਦਾ ਸੂਟ ਚੱਕੋ 100 ਰੁਪਏ ਦਾ ਸੂਟ ਬਾਜ਼ਾਰ ਚ 500 ਬਾਬੇ ਦੇਤੀ ਦੇ 100 ਰੁਪਏ ਸੂਟ ਆ ਲਓ ਜੀ 500 ਰੁਪਏ ਦੇ ਤਿੰਨ ਸੂਟ ਆ ਦੇਖੋ ਰਿਯਾਨ ਪਿਓਰ ਗਰਮੀ ਵਾਲੇ ਕੱਪੜੇ 400 ਰੁਪਏ ਇੱਕੋ ਐਸੇ 500 ਦੇ ਤਿੰਨ ਚੱਕ ਲੋ 500 ਦੇ ਤਿੰਨ ਚੱਕੋ 500 ਦੇ ਤਿੰਨ 500 ਦੇ ਤਿੰਨ ਸੂਟ ਕਿੰਨਾ ਮਰਜੀ ਲੈ ਜਾਓ ਚੱਕ ਲੋ ਕੋਲੋ ਜਿੰਨਾ ਉਹ ਦੇਖੋ ਆ ਦੇਖੋ ਹੋ ਗਿਰਿਆ ਚੱਕੋ 500 ਦੇ ਤਿੰਨ ਸੂਟ 500 ਦੇ ਤਿੰਨ ਦੇਖੋ ਇਧਰ ਕੀ ਨੇ ਖੂਜੀ ਦੇਖੋ ਲੋਕਾਂ ਦੇ ਲੋਕ ਕਹਿੰਦੇ ਵੀ ਜੇ ਆਏ ਆ ਤਾਂ ਚੀਜ਼ ਮਿਲ ਰਹੀ ਆ ਜੋ ਕਹਿ ਰਹੇ ਆ ਦੇ ਰਹੇ ਆ ਤੇਜੀ 500 ਦੇ ਤਿੰਨ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਨਾਲੇ ਬਾਜ਼ਾਰ ਚ 500 ਰੁਪਇਆ ਇੱਕ ਤਾਂ 600 ਦੇ ਦੋ ਆ ਲੋ ਦੇਖੋ 6 600 ਵਾਲਾ ਸੂਟ 300 ਰੁਪਇਆ ਦੇਖੋ ਕੀ ਹੋ ਗਿਆ ਲੁੱਟ ਪ ਗਈ ਲੋਟ ਸੂਟਾਂ ਦੀ ਲੁੱਟ ਪ ਗਈ ਜਿੱਦਾਂ ਹਨਾ ਸੋਨੇ ਨੂੰ ਲੁੱਟ ਪੈਂਦੀ ਐ ਇਤਾਂ ਸੂਟਾਂ ਦੇ ਰੇਟ ਇੰਨੇ ਜਿਹੜਾ ਘਟਿਆ ਆ ਲੋ 300 ਰੁਪਏ ਆ ਜਿੱਤੋਂ 300 ਰੁਪਏ 300 ਰੁਪਏ ਕੋਲ ਕੋਲ ਟੋਲੀ ਆ ਲੋ ਜਿੰਨਾ ਮਰਦੀ ਲੈ ਜਾਓ ਬਾਜ਼ਾਰ ਦੇ ਵਿੱਚ 600 ਵਾਲਾ ਸੂਟ 300 ਰੁਪਏ 300 ਰੁਪਏ ਲੋ ਚੱਕ ਲੋ 300 ਰੁਪਏ ਆ ਲੋ ਲੈੋ 300 ਚੱਕੋ 300 ਰੁਪਏ 300 ਰੁਪਏ ਚੱਕੋ 300 ਰੁਪਏ 300 ਰੁਪਏ ਲੋ ਜੀ 300 ਦੇ ਵਿੱਚ ਕਰਦੇ ਆ ਆ ਵੀ ਦੇਖੋ ਇੱਕ ਹੋਰ ਦੇਖ ਲੋ ਓਏ ਇੱਕ ਹੋਰ ਦੇਖ ਲੋ ਜੀ ਇਹਨਾਂ ਭਾਈ ਬੜਾ ਸਿਲਕਰਾ ਸੂਟ ਹਾਂਜੀ ਇੱਕ ਨਾਲ ਇੱਕ ਫਰੀ 1300 ਦਾ ਇੱਕ 900 ਦਾ ਦੋ ਲਓ 900 ਦੇ ਦੋ ਬਾਜ਼ਾਰ 'ਚ 900 ਰੁਪਈਆ ਇੱਥੇ 450 ਦਾ ਸੂਟ ਬਾਜ਼ਾਰ 'ਚ 900 ਰੁਪਈਆ ਇੱਥੇ 325 ਦਾ ਸੂਟ 325 ਦਾ ਸੂਟ ਆਹ ਦੇਖੋ ਫੋਟੋ ਵਾਲੇ ਸੂਟ ਦੇ ਰਹੇ ਆ ਫੋਟੋ ਵਾਲੇ ਸੂਟ ਚੱਕੋ ਚੱਕੋ ਆਲਓਰ ਚੂੜਨਾ ਦੁਪੱਟਾ ਪਿਓਰ ਦਾ ਰੇਡ ਚੁੰਨੀ 300 ਰੁਪਏ ਲਓ ਆ ਦੇਖੋ 6 700 ਵਾਲੇ 300 ਚ 300 ਚ ਚੱਕੋ 3 300 3 300 ਲੈ ਜਾਓ 3 300 ਉਹ ਲੈ ਜਾਓ 3 300 ਲੈ ਜਾਓ 250 ਆ ਦੇਖੋ 50 ਚ 6 700 250 ਚੱਕੋ 250 2 250 2 250 ਲੈ ਲਓ 2 250 ਆ ਦੇਖੋ 650 ਦੇ ਦੋ ਇੱਕ ਇੱਕ ਹੋਰ ਓ ਤੋਹਰ ਦੇਖੋ ਤਮਾਕੇਦਾਰੇ ਆਫਰ ਕਪੜਾ ਦੇਖੋ ਕਪੜਾ ਮਲਾਈ ਜੈਪੁਰ ਦੇ ਸੂਟ 970 ਰੁਪਏ ਦੇਖੋ ਬਾਜ਼ਾਰ ਚ 900 ਉਹ 900 ਸੌ ਸੌ ਤੋਂ ਓ ਸੌ ਤੋਂ دو سات سو دو سو دو گیا وہ دیکھو چیز ہو گیا وہ ٹکڑے پار دیا اور ٹکڑے نہ پار دیا کیا دیکھو دو ਹਾਲੋ ਦੇਖੋ 400 ਰੋਡੋ 400 ਰੋਡੋ ਆਹ ਲੋ ਇਹ organza ਦਾ ਸੂਟ ਦੁਪੱਟਾ ਚੁੰਨੀ ਨਾਲ ਵੱਡਾ ਸਮਾਨਾ 15 ਆ ਸੁਣੋ ਤੁਸੀਂ ਕਾ ਦਿੱਤਾ 400 ਰੋਡ ਦੇ ਲੱਗਿਆ 400 ਆਹ ਲੋ ਆ ਦੇਖੋ ਜੀ 15 15 ਫੇਰੇ 400 ਰੰਗ ਬਹੁਤ ਸੋਹਣਾ ਫੋਟੋ ਫੋਟੋ ਆ ਲੋ ਲਓ ਜੀ ਭਾਈ 15 1500 ਵਾਲੇ 4 400 400 ਰੁਪਏ 4 400 400 ਰੁਪਏ ਲਓ 400 400 400 ਹਲੋ 500 ਰੁਪਏ ਤੇ ਹਨਾ ਸੂਟ ਦੁਪੱਟਾ 500 ਰੁਪਏ ਦੇਖੋ ਜੀ ਬਜ਼ਾਰਾਂ 'ਚ 15 1500 ਵਾਲੇ ਸੂਟ 5 500 'ਚ ਕਰਦੇ 5 500 ਆ ਲੋ ਜੀ 5 500 500 ਰੁਪਏ پانچ, پانچ سو روپیے پانچ سو روپیے بازار سوٹی سو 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 آگے لڑی پانچ سو پانچ سو پاکستانی سوٹ کٹا نو سو پہ روپئے پانچ سو روپیے آگے تھوڑی پاکستانی وہ پانچ پانچ سو, پانچ پانچ سو. ਰਸਰ ਵੀਏ ਓ ਤੁਹਾਡਾ ਕੁੱਤਰਾ ਬਾਗ ਲੜਦਾ ਹੋਈਏ ਓ 50555 ਲੋ ਬੜੋ ਓ ਕੁੱਤਰਾ ਬਾਗ ਲੜਦੇ ਲੋਕ ਲੜਦੇ ਕੁੱਕੜਾ ਬਾਗ ਲੋਕ ਕੁੱਕੜਾ ਬਾਗ ਲੜਦੇ ਲੋਕ ਤੱਕੋ ਓ ਉੱਪਰ ਦੇਖੋ ਕੀ ਹੋ ਗਿਆ ਰਖਣਾ ਖਾਲੀ ਹੋ ਗਏ ਫੋੜੋ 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 ਦੇਖੋ 500 ਚੱਕੋ 550 ਉਹ ਇਧਰ ਦੇ ਇਧਰ ਚੱਕ ਲੋ ਬਾਬੇ ਜੀ ਦੀ ਜਿਹੜੀ ਸਿਰਫ 500 ਰੁਪਏ ਨੇਚਰਲ ਕਰੇਵ ਦੁਕਾਨ ਬੰਦ ਕਰ ਦੇਣੀ 15 ਤਰੀਕ ਦੇਖੋ ਤਿੰਨ ਦੇ ਆਖਰੀ ਝਮਾਕਾ ਲੈ ਜਾਓ ਬਈ ਲੈ ਜਾਓ ਚੋਰੇ ਪਰ ਪਰ ਕੇ ਲੈ ਜਾਓ ਚੱਕੋ ਲਓ ਜੀ ਇੱਕ ਹੋਰ ਤੋਹਫਾ ਆ ਗਿਆ ਤੁਹਾਡੇ ਲਈ 15 1500 ਰੁਪਏ 6 600 ਚ ਕਰਦੇ ਸੂਟ

آ دیکھو ہے پندرہ ہزار بازار ہزار کرایا بابا سو روپیہ سو روپیے رونک بابے ہٹی اور بابے کی ہٹی نے بڑا جام دور دور تو لوگ آ گئے لڑائی اور لہنگا پچا لڑ پہ کا پیپیاں 500 ਰੁਪਏ ਲਹਿੰਗਾ 500 ਰੁਪਏ ਇੱਧਰ ਦੇਖੋ ਜੀ ਇੱਧਰ 500 ਰੁਪਏ ਆਹ ਦੇਖੋ ਦੂਰ ਦੂਰ ਦੇ ਕਬੱਡੇ ਵੱਡੇ ਝੋਲੇ ਭਰ ਰਹੇ ਲੋਕਾਂ ਦੇ ਆ ਦੇਖੋ ਲਹਿੰਗੇ ਦੇਖੋ 100 ਰੁਪਏ ਦਾ ਸੂਟ 50 50 ਰੁਪਏ ਦਾ ਕਬੱਡਾ 5 500 5 500 500 ਰੁਪਏ ਦੇਖੋ ਜੀ ਟਾਟਾ ਮਾਰਦਾ ਕੱਟ ਅੱਜ ਬਾਬੇ ਰੇਟੀ ਨੇ ਰਿਕਾਰਡ ਸਾਰਾ ਹੀ ਤੋੜ ਤੇ 500, 500।, 500 ਬੱਟੇ ਬੱਟੇ ਹੋਲ ਸੰਦ ਫੈਕਟਰੀਆਂ ਵਾਲੇ ਨੀਂਦਾਂ ਰਾਤਿਆਂ ਉਹ ਨੀਂਦਾਂ ਰਾਤਿਆਂ ਪੱਕੀ ਪੱਕੀ ਹਜ਼ਾਰੋਂ ਲੈ ਲੈਂਗੇ 500 ਰੁਪਏ ਉਹ ਦੇਖੋ ਬੀਬੀਆਂ ਦਾ ਬਾਬਾ ਕਹਿ ਰਿਹਾ ਬੀਬੀਆਂ ਦਾ ਬਾਬਾ ਘੋੜ ਲਿਆ ਕਹਿੰਦਾ 5-5000 ਨਹੀਂ 5-500 ਦਾ ਲਹਿੰਗਾ 15-15 ਹੈ ਆ ਲੈ ਆ ਲੈ ਗੱਡੀ ਆ ਲੈ ਆਹ ਦੇਖੋ ਬਾਬਾ ਜੀ ਬਾਹਰ ਜਾਮ ਲੱਗਾ ਹੋਇਆ ਸੜਕਾਂ ਜਾਮ ਹੋ ਗਈਆਂ ਬਿਲਕੁਲ ਜੀ ਬਿਲਕੁਲ ਦੇਖੋ ਜੀ ਨੰਨਾਂ ਰਗਾਯਾ ਸੇਲ ਚ ਬਾਬੇ ਰੇਟੀ ਬੰਦ ਹੋ ਜਾਣੀ ਆ 100 ਰੁਪਏ ਦਾ ਸੂਟ 50 ਰੁਪਏ ਦੁਪੱਟਾ 500 ਦਾ ਲਹਿੰਗਾ ਆ ਦੇਖੋ ਸਾਰਿਆਂ ਨੂੰ ਦੇ ਰਿਆ ਲੈ ਰਿਆ ਤੁਸੀਂ ਵੀ ਆ ਜਾਓ ਵੱਡੇ ਫਾਇਦੇ ਕਰਕੇ ਭੇਜਾਂਗੇ ਉਹ 13 1300 ਦਾ ਸੂਟ 650 ਚ ਪਟਿਕ ਵਾਲੇ ਪੀਸ ਆ ਲਓ 13 1300 ਦੇ 650 ਚੱਕੋ 650 ਉਹ 13 1300 650 ਚੱਕੜੋ ਕਿੰਨਾ ਮਰਜੀ ਕਪੜਾ ਦੇਖੋ ਕਿੰਨੇ ਮਰਜੀ ਲੈ ਜਾਓ ਸੰਦਰ ਰਗਾ ਦੁਕਾਨ ਬੰਦ ਹੋਣ ਲੱਗੀ ਆ ਰੱਖਨੇ ਕਾਲੀ ਹੋ ਜਾਂਦੇ ਆ ਫਰੀਦ ਆ ਪਾ ਕਪੜਾ ਪਾਪਾ ਵੰਡੀ ਜਾਂਦਾ ਗਰਮੀਓ ਗਰਮੀ ਹੋ ਗਈ ਆ ਆ ਵੇਰ 1095 ਰੁਪਏ ਹੋ ਉਸ ਤੇ ਹਾਂਜੀ 14 1300 ਪਿਓਰ ਮੁਸਾਤੀ ਦਾ ਪੀਸ ਠੀਕ ਹੈ ਲੋਕੀ ਨੂੰ ਠੀਕ ਹੈਗੇ ਵੇਚਦੇ ਆ ਤੇ ਪਾਪਾ 1200 ਦੇ ਦੋ ਵੇਚਦਾ ਇੱਕ ਦਿਨ ਵਾਲਾ ਇੱਕ ਫਰੀ ਇੱਕ ਨਾਲ ਇੱਕ ਫਰੀ 50 ਦੇ ਕਿੰਨੇ ਹੋ ਉਸੇ ਰੇਟ ਹੈ ਜੀ ਇਹ ਲੜਿਆ ਬੋਲਾ ਬਾਰਾ ਸੋਨੇ ਬਜ਼ਾਰ ਚ 1200 ਦਾ ਇੱਕ ਬਾਬੇ ਰੇਟੀ ਦੇ 1200 ਦਾ ਦੋ ਜਿੰਨਾ ਮਰਜੀ ਲੈ ਜਾਓ ਜਿੰਨਾ ਮਰਜੀ ਜਿੰਨਾ ਮਰਜੀ ਬਾਕੀ ਭੈਣ ਭਰਾ ਨੂੰ ਦੱਸ ਦੀਏ ਵੱਡਾ ਫੇਰ ਆ ਰਿਹਾ ਭੈਣ ਭਰਾ ਕਪੜਾ ਲੱਗਿਆ ਜਾ ਰਿਹਾ 100 ਰੁਪਏ ਵੀ ਦੇ ਰਹੇ ਆ ਜਲਦੀ ਕਰੋ ਜ਼ਿਲ੍ਹਾ ਜਲੰਧਰ ਕਮਖੇਰ ਕਸਬਾ ਬਾਬੇ ਰੇਟੀ ਸਸਤੀ ਕਰ 50 ਰੁਪਏ ਦੁਪੱਟਾ 600 ਲਹਿੰਗਾ 800 ਦੇ 6 900 ਦੇ 6000 ਦੇ 5 ਬਹੁਤਾਂ ਦੀਆਂ ਵੈਰਾਈਟੀਆਂ ਪਰ ਮੈਣੀ 15 ਮਈ ਤੱਕ ਆ ਉਦੋਂ ਬਾਅਦ ਦੁਕਾਨ ਬੰਦ ਨਹੀਂ ਮਿਲਣਾ ਕਪੜਾ ਆ ਦੂਰ ਦੂਰ ਤੱਕ ਦੇਖ ਲਓ ਲੋਕ ਦੂਰੋਂ ਦੂਰੋਂ ਆਏ ਹੋਇਆ ਜੇ ਤੁਸੀਂ ਵੀ ਕਪੜਾ ਲੈਣਾ ਇੰਨਾ ਸਸਤਾ ਤੇ ਆ ਜਾਓ ਬਾਬੇ ਦੀ ਹੱਤੀ ਚਮਸ਼ੇਰ ਖਾਸ ਨੰਬਰ ਸਕਰੀਨ ਤੇ ਆ ਫੋਨ ਤੁਸੀਂ ਕਰ ਸਕਦੇ ਆ ਰਾਜ ਦੇਖ ਲਓ ਸਿਆਰੀ ਸਰ ਤੇ ਇੱਥੇ 1 ਇੰਚ ਵੀ ਜਗ੍ਹਾ ਖਣ ਵੀ ਹੈ ਨਹੀਂ ਤੁਸੀਂ ਵੀ ਆ ਜਾਓ 50000 ਦਾ ਕਪੜਾ 10000 ਰੁਪਏ ਦੇ ਕੇ ਭੇਜਾਂਗੇ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗਰ ਸਾਹ ਟੀਵੀ ਚਮਸ਼ੇਰ ਖਾਸ